ਜੀ ਸਤਿ ਸ਼੍ਰੀ ਅਕਾਲ ਵੀਰੋ। ਮੈਂ ਤੁਹਾਨੂੰ ਪਿੱਛੇ ਕਿਹਾ ਸੀ ਨਾ ਵੀ ਉਹ ਮੇਰੇ ਨਾ ਲੈਬ ਦੇ ਵਾਲੇ ਵੀ ਕਈ ਵਾਰ ਬੜੇ ਬੜੇ ਬੰਦੇ ਕਹੀ ਜਾਂਦੇ, "ਤੈਨੂੰ ਟੌਪਿਕ ਕਿੱਥੋਂ ਲੱਭ ਜਾਂਦੇ?" ਮੈਂ ਭਰਾਵਾ, ਟੌਪਿਕ ਇਸ ਤਰ੍ਹਾਂ ਹੀ ਬਣ ਜਾਂਦੇ ਕਿ ਟੌਪਿਕ ਕਿੱਥੋਂ ਕਿੱਥੋਂ ਆਉਣੇ, ਤੁਰਿਆ ਜਾਂਦੇ, ਗੱਲਬਾਤ ਇਸ ਤਰ੍ਹਾਂ ਬਣ ਜਾਂਦੀ ਹੈ। ਤੇ ਹੁਣ ਆ ਜਿਵੇਂ ਮੈਂ ਮੀਟ ਮੱਛੀ ਦੇ ਉੱਤੇ ਵੀਡੀਓ ਪਾਈਆਂ, ਤੇ ਹੁਣ ਕਈ ਅੰਦਰ ਦੇ ਜਜ਼ਬਾਤ ਰੱਖ ਕੇ ਬੈਠੇ ਆ, ਕਈ ਸੱਜਣ ਮਿੱਤਰ ਕਮੈਂਟ ਵੀ ਕਰਦੇ ਆ। ਤਾਂ ਸਮਝਦਾ ਵੀ ਜ਼ਿਆਦਾ ਟਾਈਮ ਮਿਲ ਕੇ ਗੱਲਾਂ ਕਰਨੀਆਂ, ਜੇ ਉਹ ਟਾਈਮ ਤੁਹਾਨੂੰ ਪਤਾ ਸਾਰਿਆਂ ਕੋਲ ਥੋੜ੍ਹੇ ਆ, ਜਿੱਥੇ ਨਾਲ ਗੱਲਾਂ ਕਰ ਸਕਾਂ। ਇਹ ਕਰਕੇ ਮੈਂ ਵੀ ਸੋਚਿਆ ਵੀ ਲਾਈਵ ਹੀ ਛੱਡ ਦਈਏ, ਆਪੇ ਪਤਾ ਲੱਗ ਜੂ ਵੀ ਕੀ ਕੀ ਗੱਲਬਾਤ ਸਹੀ ਆ, ਗਲਤ ਆ। ਆਪੇ ਮੇਰਾ ਸੱਜਣ ਮਿੱਤਰ ਜਿਹਨੇ ਲਾਈਵ ਪਾਉਣਾ, ਲਾਈਵ ਕੋਲ ਵੀ ਹੈਗਾ। ਉਹਦਾ ਕਿਹੜਾ ਯਾਰ ਕਿੱਥੇ ਆਖੋ ਵੀ ਉੱਥੇ ਬਹੀਏ, ਇਹ ਵਿਸ਼ੇ ਤੇ ਗੱਲਾਂ ਕਰੀਏ, ਮੀਟ ਖਾਣਾ ਚਾਹੀਦਾ, ਮੀਟ ਨਹੀਂ ਖਾਣਾ ਚਾਹੀਦਾ। ਹੁਣ ਇਹ ਵਿਸ਼ਾ ਤਾਂ ਵੀ ਇਹ ਵਿਸ਼ਾ ਬਹੁਤ ਲੰਬਾ ਚੌੜਾ, ਮੀਟ ਮੱਛੀ ਖਾਣ ਪਾਣ ਦਾ ਵਿਸ਼ਾ ਤੇ ਅੱਜ ਤੋਂ ਸਦੀਆਂ ਤੋਂ ਚੱਲਿਆ ਆਉਂਦਾ, ਤੇ ਇਹ ਚੱਕਰ ਦੇ ਵਿੱਚ ਜਨਤਾ ਸਾਡੀ ਲੜ ਲੜ ਮਰ ਗਈ ਆ। ਤਾਂ ਨੇ ਆ ਵੀ ਸਾਡੀ ਜਨਤਾ ਇਸ ਵਿਸ਼ੇ ਦੇ ਉੱਤੇ ਲੜ ਲੜ ਮਰ ਗਈ ਆ। ਕੋਈ ਆਂਹਦਾ ਖਾਣਾ ਚਾਹੀਦਾ, ਕੋਈ ਆਂਹਦਾ ਨਹੀਂ ਖਾਣਾ ਚਾਹੀਦਾ। ਅਜੇ ਤੱਕ ਇਹ ਖਾਣ ਨਾ ਖਾਣ ਤੇ ਲੜੀ ਜਾਂਦੇ, ਗਾਂਹ ਹੁਣ ਹੋਰ ਇਹਨਾਂ ਤਰੱਕੀ ਤਬਾਹ ਕਰਨੀ ਆ। ਹੋਰ ਕੋਈ ਕੰਮ ਨਹੀਂ ਕਰਨ ਵਾਲੇ ਬੰਨੇ ਧਿਆਨ ਤੇ ਇਹੋ ਹੀ ਆ, ਤੂੰ ਮੀਟ ਖਾਨਾ, ਤੂੰ ਮੱਛੀ ਖਾਨਾ, ਤੂੰ ਬੱਕਰਾ ਖਾਨਾ। ਮੈਂ ਅੱਗੇ ਬੜਿਆਂ ਥਾਵਾਂ ਤੇ ਦੱਸਿਆ ਯਾਰ, ਨਾ ਇਸ ਤਰ੍ਹਾਂ ਕਰਿਆ ਕਰੋ। ਤੇ ਜਦੋਂ, ਹਾਂ, ਇੱਕ ਗੱਲ ਹੋਰ ਆ, ਵੇਖੋ, ਉਹ ਇੱਕ ਗੱਲ ਕਿੱਡੀ ਢੁਕਦੀ ਆ। ਉਹ ਆਂਹਦਾ ਸੀ ਨਾ ਵੀ ਮੈਂ ਆਪਣੇ ਪੁੱਤ ਨੂੰ ਥਾਣੇਦਾਰ ਬਣਾਉਣਾ। ਉਹ ਆਂਹਦਾ ਵੀ ਕੋਈ ਨਹੀਂ, ਮੁੰਡਾ ਤਾਂ ਬਣ ਲੈਣ ਦੇ ਥਾਣੇਦਾਰ। ਉਹ ਥਾਣੇਦਾਰ ਬਣ ਕੇ ਉਹਨੇ ਪਹਿਲਾਂ ਪਿਓ ਹੀ ਵਿਛਾਤਾ। ਗੱਲ ਉੱਥੇ ਹੀ ਆ ਗਈ। ਸਾਡੇ ਕਈ ਸੱਜਣ ਮਿੱਤਰ ਵੀਰ, ਵੇਖੋ, ਮੈਂ ਹੀ ਸਾਡੀ ਕੋਈ ਗੱਲ ਨੂੰ ਗਲਤ ਲੈ ਲੇ ਵੀ ਆਹ ਜਿਹੜੀ ਅਸੀਂ ਦਾੜ੍ਹੀ ਕਟਾਉਣੇ ਆ, ਇਹ ਅਸੀਂ ਕੋਈ ਸੋਭਾ ਵਾਲਾ, ਅਸੀਂ ਇਹ ਗੱਲ ਨੂੰ, ਜਿਹੜੀ ਗੱਲ ਗਲਤ ਹੈ ਉਹਨੂੰ ਮੰਨਦੇ ਆ ਵੀ ਰੋਮ, ਅਸੀਂ ਤੇ ਇਹਨਾਂ ਤੇ ਵੀਡੀਓ ਪਾਈ ਆ ਵੀ ਕੇਸ ਨਹੀਂ ਤਾਂ ਭਾਈ ਤਾਰੂ ਸਿੰਘ ਨੇ ਕਟਾਉਣ ਦਿੱਤੇ ਤੇ ਇਹ ਉਹ ਆ ਜਿਹੜੇ ਰੋਮਾਂ ਦੀ ਬੇਅਦਬੀ, ਜਿੱਥੇ ਅਸੀਂ ਆਂਹਦੇ ਆ ਵੀ ਇਹ ਕੋਈ ਅਸੀਂ ਇਹਦੇ ਹੱਕ 'ਚ ਨਹੀਂ ਗੱਲ ਕਰਦੇ। ਕਈ ਵਾਰ ਮੌਕਾ ਨਾ ਹੋਰ ਬੰਦੇ ਗੱਲ ਨੂੰ ਹੋਰ ਬੰਨੇ ਘੁਮਾ ਦਿੰਦੇ ਜਾਣ ਬੁੱਝ ਕੇ। ਮਤਲਬ ਜੇ ਅਸੀਂ ਇਹਦੇ ਹੱਕ ਦੇ ਵਿੱਚ ਖੜ੍ਹਦੇ ਹੋਈਏ ਨਾ ਵੀ ਦਾੜ੍ਹੀ ਕਟਾਉਣੀ ਵਧੀਆ ਗੱਲ ਆ, ਕਟਾਓ, ਉਹ ਗੱਲ ਬਿਲਕੁਲ ਗਲਤ ਹੈ। ਜੇ ਜ਼ਿੰਦਗੀ ਦੇ ਵਿੱਚ ਅਸੀਂ 90% ਕੰਮ ਚੰਗੇ ਕਰਦੇ ਹਾਂ ਤੇ ਹੋ ਸਕਦਾ 10% ਇਹ ਗਲਤ ਵੀ ਹੈਗੇ ਆ। ਮੈਂ ਨਾ ਭਾਵੇਂ 90% ਗਲਤ ਹੋਣ, ਕੋਈ 10% ਚੰਗੇ ਵੀ ਹੋਣਗੇ। ਮਤਲਬ ਆਪਾਂ ਉਸ ਤਰ੍ਹਾਂ ਤਰੀਕੇ ਨਾਲ ਚੱਲ ਜਿਆ ਕਰੀਏ ਨਾ, ਆਪਾਂ ਇੱਕ ਮੁੱਦੇ ਨੂੰ ਨਾ ਫੜ ਕੇ ਬਹਿ ਜਾਈਏ, ਫਲਾਣੇ ਨੇ ਦਾੜ੍ਹੀ ਕਟਾਈ ਆ ਤੇ ਬਸ ਉਹ ਬੰਦਾ ਹੁਣ ਬੰਦਾ ਹੀ ਨਹੀਂ, ਜਾਂ ਉਹਨੇ ਬੰਦੇ ਨੇ ਦਾੜ੍ਹੀ ਰੱਖੀ ਆ, ਬੰਦਾ ਹੀ ਉਹ ਆ, ਦੂਜੇ ਬੰਦੇ ਹੀ ਨਹੀਂ। ਮਤਲਬ ਇਹ ਗੱਲਾਂ ਨਹੀਂ ਲੈਣੀਆਂ ਆਪਾਂ। ਉਹ ਗੱਲ ਫੇਰ ਉਹ ਆ ਗਈ ਉੱਥੇ ਵੀ ਸਾਡੇ ਸੱਜਣ ਮਿੱਤਰ ਕਈ, ਚਲੋ ਆਪਾਂ ਉਹਨਾਂ ਦੇ ਪਿਛੋਕੜ ਦੀ ਗੱਲ ਨਹੀਂ ਕਰਦੇ, ਮੁੜ ਕੇ ਉਹ ਕਹਿੰਦੇ ਵੀ ਸਾਨੂੰ ਤੇ ਪ੍ਰਮਾਤਮਾ ਨੇ ਦਾਤ ਬਖਸ਼ਤੀ ਆ, ਅਸੀਂ ਗੁਰੂ ਵਾਲੇ ਹੋ ਗਏ ਆ, ਅਸੀਂ ਸਭ ਕੁਝ ਸਾਡਾ ਵਧੀਆ ਹੋ ਗਿਆ। ਤੇ ਕੋਈ ਨਹੀਂ, ਸਾਡਾ ਕਿਹੜਾ ਪਰਮਾਤਮਾ ਕੋਈ ਵੱਟ ਬੰਨੇ ਦਾ ਰੌਲਾ ਚੱਲਣ ਡਿਆ, ਸਾਡੀ ਵੀ ਦਾਤ ਬਖਸ਼ਣਗੇ ਕਿਤੇ, ਸਾਨੂੰ ਵੀ ਆਖਣਗੇ ਹੀ ਚਲੋ ਬਾਦਸ਼ਾਹ ਬੜਾ ਕੁਝ ਹੋ ਗਿਆ, ਹੁਣ ਦਾੜ੍ਹਾ ਦੂੜਾ ਰੱਖ ਲਾ, ਪ੍ਰਕਾਸ਼ ਕਰ ਲਾ ਤੂੰ ਵੀ ਦਾੜ੍ਹਾ। ਤੇ ਇਹ ਕਰਕੇ ਆਪਾਂ ਇਹਨੂੰ ਕੋਈ ਗਲਤ ਘੁਮਾ ਜੇ ਗੱਲ ਨੂੰ ਵੀ ਅਸੀਂ ਦਾੜ੍ਹੇ ਦੇ ਜਾਂ ਗੁਰੂ ਸਾਹਿਬ ਦੇ ਬਖਸ਼ੇ ਹੋਏ ਸਰੂਪ ਤੇ ਮਾੜਾ ਬੋਲੀਏ, ਉਹ ਸਾਡੇ ਵਾਸਤੇ ਲੱਖ ਦੀ ਲਾਹਨਤ ਨਹੀਂ, ਕਰੋੜ ਦੀ ਲਾਹਨਤ ਹੈ ਜੇ ਸਰੂਪ ਤੇ ਮਾੜਾ ਹੀ ਬੋਲੀਏ। ਹਾਂ, ਅਸੀਂ ਇਹ ਲਫ਼ਜ਼ ਬੋਲ ਸਕਦੇ ਹਾਂ, ਯਾਰ ਬੰਦੇ, ਕਈ ਲੋਕ, ਕਈ ਬੰਦੇ ਜ਼ਿੰਦਗੀ ਦੇ ਵਿੱਚ ਪਹਿਰਾਵੇ ਦੇ ਵਿੱਚ ਬੜੇ ਵਧੀਆ, ਉਹ ਤੁਹਾਨੂੰ ਵੀ ਪਤਾ, ਪਰ ਉਹਨਾਂ ਦੇ ਕੰਮ ਵੇਖੋ ਤੇ ਕਲੀਨ ਸ਼ੇਵਾਂ ਨਾਲੋਂ ਵੀ ਮਾੜੇ ਹੈਗੇ ਬੰਦਿਆਂ ਨਾਲੋਂ। ਹੋਰ ਦੱਸੋ, ਇਹਦੋਂ ਐਗਜ਼ਾਮਪਲ ਵੱਡੀ ਕੀ ਹੋ ਸਕਦੀ ਹੈ? ਤੇ ਚਲੋ, ਇਹ ਜਿਤਨਾ ਖਾਣ ਪੀਣ ਦਾ ਵਿਸ਼ਾ ਦਾ ਕਿਸੇ ਬੰਨੇ ਨਹੀਂ ਲੱਗ ਸਕਦਾ, ਮੀਟ ਮੱਛੀ ਦਾ ਨਹੀਂ ਲੱਗ ਸਕਦਾ, ਇਸ ਤਰ੍ਹਾਂ ਇਹ ਪਹਿਰਾਵੇ ਦਾ ਵੀ ਨਹੀਂ ਲੱਗ ਸਕਦਾ। ਚਲੋ, ਉਹ ਗੱਲਾਂ ਨੂੰ ਆਪਾਂ ਛੱਡ ਕੇ ਇੱਕ ਚੰਗੀ ਇਨਸਾਨੀਅਤ ਦੀ ਗੱਲ ਕਰੀਏ। ਵਧੀਆ ਬੰਦੇ ਇਹ ਚੀਜ਼ ਨੂੰ ਐਵੇਂ ਭਿੜਨਾ, ਬਹਿਸਬਾਜ਼ੀਆਂ, ਤਕਰਾਰਬਾਜ਼ੀਆਂ ਨੂੰ ਛੱਡ ਕੇ ਆਪਾਂ ਨੂੰ ਇਸ ਬੰਨੇ ਆਉਣਾ ਚਾਹੀਦਾ। ਇੱਕ ਤੇ ਹੋ ਗਿਆ, ਪਹਿਲਾਂ ਤੇ ਇਹ ਵੀਰ ਨੇ ਕਿਹਾ ਸੀ ਵੀ ਸ਼ੁਕਰਾਨਾ ਨਹੀਂ ਕਰਨਾ, ਥੱਲੇ ਸ਼ੁਕਰਾਨਾ ਲਫ਼ਜ਼ ਕੱਟੋ ਵੀ ਵਾਹਿਗੁਰੂ ਕਹਿੰਦੇ ਨਹੀਂ ਮੀਟ ਮੱਛੀ ਮੁਰਗੇ ਖਾਓ। ਤੇ ਅਗਲੇ ਕਮੈਂਟ 'ਚ ਉਹਨੇ ਵੀਰ ਨੇ ਕਿਹਾ ਵੀ ਨਹੀਂ, ਇਹ ਟੌਪਿਕ ਲੰਮਾ, ਆਪੇ ਹੀ ਉਹਨੇ ਕਹਿਤਾ ਵੀ ਨਹੀਂ, ਆਪਾਂ ਨਹੀਂ ਕਹਿੰਦੇ ਖਾਓ, ਪਰ ਅਸੀਂ ਆਂਹਦੇ ਵੀ ਸ਼ੁਕਰਾਨਾ ਮੀਟ ਮਾਸ ਦਾ ਨਹੀਂ ਕਰਨਾ ਚਾਹੀਦਾ। ਹੁਣ ਮੈਂ ਥੱਲੇ, ਹੁਣ ਮੈਂ ਸ਼ੁਕਰਾਨਾ ਕਿਹਦਾ ਕਰਾਂ? ਜਦੋਂ ਆਪਾਂ ਨੂੰ ਕੋਈ ਚੀਜ਼ ਖਾਣ ਪਾਣ ਲਈ ਮਿਲਦੀ ਆ, ਆਪਾਂ ਕਹਿੰਦੇ ਨਾ ਪ੍ਰਮਾਤਮਾ ਤੇਰਾ ਸ਼ੁਕਰਾਨਾ, ਵਾਹਿਗੁਰੂ ਤੇਰਾ ਸ਼ੁਕਰਾਨਾ। ਯਾਰ, ਉਹ ਖਾਣ ਲਈ ਸਿਹਤ ਦੀ ਗੱਲ ਆ, ਉਹ ਕੀ ਕਰੀਏ, ਕਿਹਦਾ ਸ਼ੁਕਰਾਨਾ ਕਰਾਂ? ਮੇਰੇ ਉਹਦੇ ਤੇ ਉਹ ਵੀ ਲਿਖਤਾ, ਮੈਂ ਉਹ ਬੱਠੀ ਰਾਜੋਕੇ ਵਾਲਾ ਦੇਖਿਆ ਜੇ 5 ਕਿਲੋ ਮੱਛੀ, ਪੁੱਛ ਲਓ ਭਾਵੇਂ ਫੋਨ ਕਰ ਲਓ। ਹੁਣ ਕਿਹਦਾ ਸ਼ੁਕਰਾਨਾ ਕਰੀਏ, ਤੁਸੀਂ ਦੱਸੋ। ਹਾਂ, ਆਹ ਹੁਣ ਜਿਸ ਤਰ੍ਹਾਂ ਕੋਈ ਤੁਹਾਨੂੰ ਚੀਜ਼ ਮਿਲਦੀ ਆ, ਤੁਹਾਡੇ ਕੋਈ ਹੁਣ ਉੱਥੇ ਜਿਹੜੇ ਵੀਰ ਆਪਣੇ ਹਜ਼ੂਰ ਸਾਹਿਬ ਚੱਲਣ ਡਿਆ ਜੋ ਪ੍ਰੋਗਰਾਮ ਖਾਣ ਪਾਣ ਦਾ ਚੱਲਦਾ, ਤੇ ਕੀ ਉਹ ਨਾ ਸ਼ੁਕਰਾਨਾ ਕਰਦੇ ਹੋਣਗੇ ਵੀ ਵਾਹਿਗੁਰੂ ਆ ਭੇਜੇ ਬੱਕਰੇ ਬੁੱਕਰੇ ਦਾਤਿਆ, ਚੰਗੀ ਗੱਲ ਆ? ਉਹ ਨਹੀਂ ਸ਼ੁਕਰਾਨੇ ਕਰਦੇ ਹੋਣਗੇ? ਮੈਂ ਇਹ ਵੀ ਨਹੀਂ ਕਹਿੰਦਾ ਵੀ ਉਹ ਠੀਕ ਨੇ ਜਾਂ ਉਹ ਗਲਤ ਨੇ, ਮੈਂ ਨਾ ਉਹਨਾਂ ਨੂੰ ਗਲਤ ਆਹਨਾ, ਨਾ ਠੀਕ ਆਹਨਾ। ਮੈਂ ਗੱਲ ਇੱਕ ਕਰਦਾ ਆਮ ਨਾਰਮਲ ਜੋ ਚੱਲਦੀ ਹੈ ਕਿ ਉਹ ਹਰ ਬੰਦਾ ਕਹਿੰਦਾ ਨਹੀਂ, ਜਿਹੜੇ ਬੰਦੇ ਖਾਂਦੇ ਆ ਮੀਟ ਮੁਰਗਾ ਮੱਛੀ ਤੇ ਉਹ ਵੀ ਕਹਿਣਗੇ ਵੀ ਬੱਕਰੇ ਆਏ ਚਾਰ, ਵਾਹਿਗੁਰੂ ਪਰਮਾਤਮਾ ਨੇ ਮਿਹਰ ਕੀਤੀ, ਸਾਡੇ ਕੋਲ ਭੇਜੇ ਬੱਕਰੇ ਕਿਸੇ ਨੇ, ਤੇ ਉਹ ਵੀ ਤੇ ਕਹਿੰਦੇ ਹੀ ਹੋਣਗੇ। ਤੇ ਆਂਹਦੇ ਉਹ ਵੀ ਨਹੀਂ ਸ਼ੁਕਰਾਨਾ ਕਰਨਾ, ਤੇ ਕਿਹਦਾ ਕਰੀਏ ਸ਼ੁਕਰਾਨਾ? ਸ਼ੁਕਰਾਨਾ ਕਿਹਦਾ ਕਰਨਾ ਜੇ? ਇੱਕ ਆ ਵੱਡਾ ਜਥੇਦਾਰ ਆਪਣਾ ਭਰਾ ਦੱਸਤਾ ਯਾਰ, ਦੋਵਾਂ ਨੇ ਤੇ ਮੈਨੂੰ ਚੰਗੀ ਸੇਧ ਦੇ ਦਿੱਤੀ ਜੀ। ਹੁਣ ਮੈਂ ਕੀ ਕਰਾਂ ਦੱਸੋ? ਹੁਣ ਮੀਟ ਮੱਛੀ ਖਾਵਾਂ ਕਿ ਨਾ ਖਾਵਾਂ? ਮੈਂ ਹੁਣ ਬੱਕਰਾ ਵੱਢਣ ਨੂੰ ਫਿਰਦਾ ਸੀ। ਉਹ ਜੋ ਫਿਰ ਰੁਕ ਜਾਓ, ਹੁਣ ਮੈਂ ਵੇਖਿਓ ਬੱਕਰਾ, ਐਤਕੀਂ ਬੱਕਰਾ, ਅਗਲੀ ਵੀਡੀਓ ਮੇਰੀ ਬੱਕਰੇ ਤੇ ਤੇ ਦੇਸੀ ਮੁਰਗੇ ਤੇ ਆਉਣੀ ਜੇ। ਤੇ ਮੈਂ ਹੁਣ ਸ਼ੁਕਰਾਨਾ ਕਰੂੰਗਾ ਨਾ, ਜਿਹੜਾ ਬੰਦਾ ਦੇ ਕੇ ਜਾਊਗਾ ਉਹਦਾ ਸ਼ੁਕਰਾਨਾ ਕਰਨਾ ਨਹੀਂ ਮੈਂ? ਸ਼ੁਕਰਾਨਾ ਨਹੀਂ ਉੱਤੇ ਕਰਨਾ ਓਏ, ਕੀ ਕਰੀਏ? ਇਹ ਵਾਹਿਗੁਰੂ, ਮੈਂ ਤਾਂ ਵਾਹਿਗੁਰੂ ਦਾ ਵੀ ਸ਼ੁਕਰਾਨਾ ਪਰਮਾਤਮਾ ਦਾ ਕਰਨਾ ਵੀ ਮੈਨੂੰ ਬੱਕਰੇ ਘੱਲੋ, ਮੁਰਗੇ ਘੱਲੋ, ਮੱਛੀਆਂ ਘੱਲੋ, ਆਂਡੇ ਘੱਲੋ, ਜਾਂ ਨਾਨ ਵੈਜ ਦਾ ਸਮਾਨ ਹੀ ਮੇਰੇ ਕੋਲ ਇੰਨਾ ਘੱਲੋ, ਮੈਂ ਖਾਵਾਂ, ਮੈਂ ਸ਼ੁਕਰਾਨਾ ਕਿਉਂ ਨਾ ਕਰੂੰ? ਮੈਂ ਤਾਂ ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਾਨਾ ਬਣਦਾ ਫਿਰ ਕਰਨਾ, ਕਿ ਕਰਨਾ ਕਿਉਂ ਨਹੀਂ ਬਣਦਾ? ਜਦੋਂ ਇੰਨਾ ਖਾਣ ਪੀਣ ਲਈ ਜਿਹੜਾ ਵਾਹਿਗੁਰੂ ਪਰਮਾਤਮਾ ਦੇ ਰਿਹਾ, ਸ਼ੁਕਰਾਨਾ ਕਿਉਂ ਨਹੀਂ ਕਰਨਾ? ਹੁਣ ਤੁਸੀਂ ਇਹਨੂੰ ਧਾਰਮਿਕ ਗੱਲਾਂ ਨਾਲ ਜੋੜ ਕੇ ਬਹਿ ਨਾ, ਤੁਹਾਡਾ ਕੀ ਕਰੀਏ ਦੱਸੋ? ਫਿਰ ਮੈਂ ਕੀ ਕਹੂੰਗਾ? ਫਿਰ ਮੈਂ, ਜੇ ਤੁਸੀਂ ਮੈਨੂੰ ਨਹੀਂ ਨਾ ਆਖਣ ਵਾਲੇ, ਮੈਂ ਫਿਰ ਪੱਕੇ ਨੇ ਕਹਿ ਦੇਣਾ ਵੀ ਮੈਂ ਉਤਲੇ ਦਾ ਸ਼ੁਕਰਾਨਾ ਕਰਨਾ ਜੀ। ਮੈਂ ਕਹਿਣਾ ਉਤਲਾ ਕਿਹੜਾ? ਮੈਂ ਨਾ ਉੱਤੇ ਬੱਠੀ ਤੇ ਕੋਠੇ ਤੇ ਬੈਠਾ ਆ ਗਿਆ ਦਾ। ਬੱਠੀ ਸਾਡਾ ਕੋਠੇ ਤੇ ਬੈਠਾ ਜਾ ਕੇ, ਛੱਤ ਤੇ ਬੈਠਾ। ਉਹ ਇੱਕੇ ਵਾਰੀ ਜਾਂ 5 ਕਿਲੋ ਮੱਛੀ ਫੜਾ ਦਿੰਦਾ ਜਾਂ 5 ਕਿਲੋ ਦੇਸੀ ਮੁਰਗਾ ਫੜਾ ਦਿੰਦਾ, ਇਹਦੇ ਨਾਲ ਤਾਂ ਬੱਕਰਾ ਮਿਲਾਉਣ ਲੱਗਾ ਈ।
तौबा, तौबा, तौबा।
कैसे कैसे लोग रहते हैं यार यहाँ पर।
ਉਸ ਮੇਰਾ ਪੁਰਾਣਾ ਝੜਕਾਈ ਆ, 25 ਸਾਲ ਪੁਰਾਣਾ ਐਸਟੀਡੀ ਤੇ ਰੱਖਿਆ ਮੈਂ ਸ਼ਾਗਿਰਦ ਮੇਰਾ। ਉਹਨੂੰ ਪਤਾ ਮੈਂ ਕਿਹੜੀਆਂ ਚੀਜ਼ਾਂ ਦਾ ਸ਼ੌਕੀਨ ਹੈ, ਮੈਨੂੰ ਉਹ ਚੀਜ਼ਾਂ ਹੀ ਇਹੋ ਜਿਹੀਆਂ ਲੱਭ ਲੱਭ ਦਿੰਦਾ। ਕੋਈ ਨਾ ਮੱਛੀਆਂ ਮਰੀਆਂ ਖਾਂਦੇ ਆ, ਜਿਉਂਦੀਆਂ ਫੜ ਫੜ ਲਿਆ ਕੇ ਦਿੰਦਾ। ਮੈਂ ਪਿਛਲੀ ਵਾਰੀ ਜਿਉਂਦੀਆਂ ਮੱਛੀਆਂ ਦੋ ਆਪਣੀ ਦੂਜੀ 'ਚ ਛੱਡਤੀਆਂ ਸੀ, ਬੜੇ ਬੜੇ 2.5-2.5, 3-3 ਕਿਲੋ ਦੇ, 5-6 ਕਿਲੋ ਦੀਆਂ ਮੱਛੀਆਂ ਜਿਉਂਦੀਆਂ ਛੱਡਤੀਆਂ ਸੀ ਮੈਂ ਆਪਣੀ ਲੌਬੀ ਦੇ ਵਿੱਚ।
कहाँ से आते हैं ये? कौन है ये लोग?
ਉੱਥੇ ਰਿੜ੍ਹਦੀਆਂ ਫਿਰਦੀਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।